ਅੱਜ ਰਾਜਪੁਰਾ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਮਿਲੀ ਹੈ, ਜਦੋਂ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਕਰਨ ਵਾਲੇ ਗਿਰੋਹ ਦੇ ਚਾਰ ਮੈਂਬਰ ਕਾਬੂ ਕਰ ਲਏ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ SHO ਸਿਟੀ ਪ੍ਰਿੰਸਪ੍ਰੀਤ ਭੱਟੀ ਨੇ ਦੱਸਿਆ ਕਿ ਰਾਜਪੁਰਾ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਕਰਨ ਵਾਲੇ ਗਿਰੋਹ ਦੇ ਚਾਰ ਮੈਂਬਰ ਤਿੰਨ ਵਹੀਕਲ, ਇੱਕ ਐਕਟਿਵਾ ਅਤੇ ਦੋ ਮੋਟਰਸਾਈਕਲ ਸਮੇਤ ਕਾਬੂ ਕਰ ਲਏ ਗਏ ਨੇ। ਉਹਨਾਂ ਕਿਹਾ ਕਿ ਇੰਨਾ ਹੀ ਨਹੀਂ, ਇਸ ਤੋਂ ਪਹਿਲਾਂ 12 ਮੋਬਾਈਲ ਫੋਨ ਅਤੇ ਦੁਕਾਨਦਾਰ ਤੋਂ ਚੋਰੀ ਕਰਨ ਵਾਲੇ ਉਹ ਵੀ ਬਰਾਮਦ ਕੀਤੇ ਗਏ। ਇਸ ਦੌਰਾਨ ਇਲਾਕਾ ਵਾਸੀਆਂ ਨੂੰ ਅਪੀਲ ਕੀਤੀ ਗਈ ਹੈ ਕਿ ਪੁਲਿਸ ਦਾ ਸਹਿਯੋਗ ਦੇਣ ਅਤੇ ਕਿਸੇ ਵੀ ਤਰ੍ਹਾਂ ਦਾ ਡਰ ਦਾ ਮਾਹੌਲ ਨਾ ਰੱਖਿਆ ਜਾਵੇ।
ਸ਼ਹਿਰ ਵਿੱਚ ਜੀ ਚੋਰੀ ਦੀ ਵਾਰਦਾਤ ਜੇ ਹੁੰਦੀ ਆ ਤਾਂ ਸਾਡੀ ਪੁਲਿਸ, ਰਾਜਪੁਰਾ ਪੁਲਿਸ ਬਹੁਤ ਚੌਕਸ ਆ ਅਤੇ ਆਪਣੀ ਡਿਊਟੀ ਪੂਰੀ ਤਨਦੇਹੀ ਨਾਲ ਕਰ ਰਹੀ ਆ। ਅਸੀਂ ਪਹਿਲਾਂ ਵੀ ਬਹੁਤ ਰਿਕਵਰੀਆਂ ਕੀਤੀਆਂ ਨੇ ਤੇ ਅੱਗੇ ਵੀ ਕਰਦੇ ਰਹਾਂਗੇ। ਇਹ ਸਾਡੀ ਅੱਜ ਦੀ ਰਿਕਵਰੀ ਆ ਜਿਹੜੀ ਤੁਹਾਨੂੰ ਅਸੀਂ ਦੱਸੀ ਆ ਸਾਰੀ। ਇਹਦੇ ਵਿੱਚ ਅਸੀਂ ਦੋ ਮੋਟਰਸਾਈਕਲ ਚੋਰੀ ਦੇ ਬਰਾਮਦ ਕੀਤੇ ਨੇ, ਇੱਕ ਐਕਟਿਵਾ ਜੀ, ਤੇ ਟੋਟਲ 12 ਮੋਬਾਈਲ ਫੋਨ ਅਸੀਂ ਰਿਕਵਰ ਕੀਤੇ ਨੇ ਜਿਹੜੇ ਵੱਖ-ਵੱਖ ਥਾਂ ਤੋਂ ਖੋਹ ਹੋਏ ਹੋਏ ਨੇ।
ਤੇ ਦੋਸ਼ੀ ਕਿੱਥੋਂ ਦੇ ਰਹਿਣ ਵਾਲੇ, ਕਿੰਨੇ ਦੋਸ਼ੀ ਫੜੇ ਗਏ ਨੇ?
ਟੋਟਲ ਦੋਸ਼ੀ ਚਾਰ ਫੜੇ ਗਏ ਨੇ ਜੀ, ਅੱਡ-ਅੱਡ ਮੁਕੱਦਮਿਆਂ ਵਿੱਚ। ਲੋਕਲ ਰਹਿਣ ਵਾਲੇ ਨੇ, ਕੋਈ ਨੇੜੇ ਤੇੜੇ ਰਾਜਪੁਰੇ ਦੇ ਰਹਿਣ ਵਾਲੇ ਨੇ।
ਕੀ ਲੱਗਦਾ ਕਿ ਨਸ਼ਾ ਨੁਸ਼ਾ ਕਰਕੇ ਕਰਦੇ ਸਨ ਜਾਂ ਪਹਿਲਾਂ ਵੀ ਕ੍ਰਾਈਮ ਇਹਨਾਂ ਦੇ ਪਿਛਲੇ ਹੈਗਾ ਕੋਈ?
ਇਹਨਾਂ ਦੀ ਜੀ ਤਫਤੀਸ਼ ਚੱਲ ਰਹੀ ਆ, ਪਰ ਜੋ ਮੁੱਖ ਕਾਰਨ ਆਇਆ ਇਹਨਾਂ ਦਾ ਵੀ ਨਸ਼ੇ ਦੀ ਤੋੜ ਨੂੰ ਮਿਟਾਉਣ ਲਈ ਇਹ ਕ੍ਰਾਈਮ ਕਰਦੇ ਨੇ।
ਜਿਹੜੇ ਐਕਟਿਵਾ ਮਾਲਕ ਨੇ ਜਾਂ ਬਾਈਕ ਮਾਲਕ, ਉਹਨਾਂ ਦਾ ਪਤਾ ਲੱਗਾ ਕਿ ਵੀ ਕਿੱਥੋਂ ਕਿੱਥੋਂ ਦੇ ਨੇ?
ਨਹੀਂ ਜੀ, ਹਾਲੇ ਅਸੀਂ ਇਹਨਾਂ ਦੀ ਰਿਕਵਰੀ ਕੀਤੀ ਆ, ਬਾਕੀ ਅਸੀਂ ਅੱਗੇ ਇਸ ਦੀ ਇਨਵੈਸਟੀਗੇਸ਼ਨ ਕਰਕੇ ਇਹਨਾਂ ਦੇ ਮਾਲਕਾਂ ਤੱਕ ਇਹਨਾਂ ਦੀ ਚੀਜ਼ਾਂ ਨੂੰ ਜ਼ਰੂਰ ਪਹੁੰਚਾਵਾਂਗੇ।
ਜਿਹੜੇ ਮੋਬਾਈਲ ਚੋਰੀ ਦੇ ਮਿਲੇ ਨੇ, ਉਹ ਇੱਕੋ ਦੁਕਾਨ ਦੇ ਮਿਲੇ ਨੇ ਜਾਂ ਕਿਤੇ ਲੋਕਾਂ ਦੇ ਕੋਲੋਂ ਖੋਹੇ ਗਏ ਨੇ?
ਅੱਡ ਅੱਡ ਲੋਕਾਂ ਦੇ ਵੀ ਮਿਲੇ ਗਏ ਨੇ ਜੀ, ਦੁਕਾਨਾਂ ਦੇ ਵੀ। ਟੋਟਲ 12 ਮੋਬਾਈਲ ਅਸੀਂ ਰਿਕਵਰ ਕੀਤੇ।
ਕਈ ਸੋਨੇ ਦੇ ਗਹਿਣੇ ਵੀ ਔਰਤਾਂ ਦੇ ਚੋਰੀ ਹੋਏ ਨੇ, ਉਹਨਾਂ ਦੀ ਕੋਈ ਰਿਕਵਰੀ ਹੋਈ ਹੈ ਹੁਣ ਤੱਕ?
ਉਹਨਾਂ ਦੀ ਜੀ ਪਿੱਛੇ ਅਸੀਂ ਰਿਕਵਰੀਆਂ ਕੀਤੀਆਂ ਨੇ, ਪਰ ਹੁਣ ਜਿਹੜੀ ਤੁਸੀਂ ਕਹਿ ਰਹੇ ਹੋ ਅੱਜ ਦੀ ਡੇਟ ਵਿੱਚ ਕੋਈ ਨਹੀਂ ਹੈਗੀ। ਸਾਡੇ ਸੋਰਸ ਪੂਰੇ ਲਾਏ ਹੋਏ ਨੇ, ਸਾਡੀ ਰਾਜਪੁਰਾ ਪੁਲਿਸ ਦੀ ਪੂਰੀ ਟੀਮ ਚੌਕਸ ਆ ਤੇ ਅਸੀਂ ਜਲਦ ਹੀ ਸਾਰੀਆਂ ਰਿਕਵਰੀਆਂ ਕਰ ਲਵਾਂਗੇ।
ਸਰ ਜੀ, ਕੀ ਧਾਰਾ ਲਾਈ ਇਹਨਾਂ ਦੇ ਉੱਪਰ ਹੁਣ?
ਇਹਨਾਂ ਤੇ ਚੋਰੀ ਦੀਆਂ ਧਾਰਾਂ ਦੇ ਤਹਿਤ ਮੁਕੱਦਮੇ ਦਰਜ ਕੀਤੇ ਨੇ ਤੇ ਖੋਹ ਦੀ ਧਾਰਾ ਦੇ ਤਹਿਤ ਕੀਤੇ।
ਰਾਜਪੁਰਾ ਦੇ ਭੋਗਲਾ ਰੋਡ ਤੇ ਕਾਫੀ ਵਾਰਦਾਤ ਹੁੰਦੇ ਨੇ, ਉਹਦੇ ਨੂੰ ਲੈ ਕੇ ਕੋਈ ਪੁਲਿਸ ਕਿੰਨੀ ਕੁ ਤੈਨਾਤ ਕੀਤੀ ਹੈ ਸ਼ਹਿਰ ਦੇ ਵਿੱਚ?
ਉਹਨੂੰ ਲੈ ਕੇ ਜੀ ਅਸੀਂ ਸਾਡੀ PCR ਦੀਆਂ ਪੂਰੇ ਸ਼ਹਿਰ ਵਿੱਚ ਪੰਜ ਪਾਰਟੀਆਂ ਹਰ ਸਮੇਂ ਤੈਨਾਤ ਰਹਿੰਦੀਆਂ ਨੇ 24 ਘੰਟੇ। ਉਸ ਤੋਂ ਇਲਾਵਾ ਸਾਡੇ ਚੌਂਕੀ ਇੰਚਾਰਜ ਕਸਤੂਰਬਾ, ਚੌਂਕੀ ਇੰਚਾਰਜ ਫੋਕਲ ਪੁਆਇੰਟ ਤੇ ਸਾਡੇ ਥਾਣੇ ਦੀ ਤਿੰਨਾਂ ਸਾਡੀ ਪਾਰਟੀਆਂ ਦੀ ਟੀਮ ਹਰ ਵੇਲੇ ਸ਼ਹਿਰ ਵਿੱਚ ਚੌਕਸੀ ਨਾਲ ਪੂਰੀ ਗਸ਼ਤ ਕਰਦੀਆਂ ਰਹਿੰਦੀਆਂ ਨੇ।
ਜੀ, ਰੋਲ।
ਸਰ, ਇਹ ਜਿਹੜਾ ਸਿਆਸੀ ਗੱਲਾਂ ਵਿੱਚ ਆ ਰਹੀਆਂ ਸਰ, ਪੁਲਿਸ ਤੇ ਆਰੋਪ ਲਾਏ ਜਾ ਰਹੇ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਸਰ?
ਉਹਦੇ ਬਾਰੇ ਮੈਂ ਇੱਕੋ ਚੀਜ਼ ਕਹਿਣਾ ਚਾਹੂੰਗਾ ਜੀ, ਜਿਹੜੀ ਪੁਲਿਸ ਆ ਪੂਰੀ ਮੁਸਤੈਦ ਆ, ਆਪਣੀ ਡਿਊਟੀ ਪੂਰੀ ਤਨਦੇਹੀ ਨਾਲ ਕਰ ਰਹੀ ਆ। ਮੇਰੀ ਰਿਕੁਐਸਟ ਵੀ ਆ ਸਾਰਿਆਂ ਨੂੰ ਵੀ ਇਸ ਨੂੰ ਸਿਆਸੀ ਰੰਗਤ ਨਾ ਦਿੱਤੀ ਜਾਵੇ। ਜਿਹੜੇ ਕ੍ਰਾਈਮ ਹੋ ਰਹੇ ਨੇ, ਸਾਨੂੰ ਰਿਪੋਰਟਿੰਗ ਕੀਤੀ ਜਾਵੇ ਤਾਂ ਜੋ ਅਸੀਂ ਉਸ ਦਾ ਹੱਲ ਲੱਭ ਸਕੀਏ ਤੇ ਉਸ ਨੂੰ ਜਲਦ ਤੋਂ ਜਲਦ ਟਰੇਸ ਕਰ ਸਕੀਏ। ਹਾਂ, ਮੇਰੀ ਇਹ ਵੀ ਅਪੀਲ ਆ ਸਾਰਿਆਂ ਨੂੰ, ਜੇ ਕਿਸੇ ਨੂੰ ਕੋਈ ਸ਼ਿਕਾਇਤ ਹੁੰਦੀ ਆ ਜਾਂ ਕੋਈ ਸ਼ੱਕੀ ਆਦਮੀ ਕਿਸੇ ਨੂੰ ਲੱਗਦਾ ਤਾਂ ਸਾਨੂੰ ਇਨਫੋਰਮੇਸ਼ਨ ਟਾਈਮਲੀ ਦਿੱਤੀ ਜਾਵੇ ਤਾਂ ਜੋ ਅਸੀਂ ਉਸ ਤੇ ਐਕਟ ਕਰ ਸਕੀਏ।
ਸਰ, ਕੁਝ ਪੋਲੀਟੀਕਲ ਬੰਦਿਆਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਜੇ ਆਰੋਪੀ ਨਾ ਫੜੇ ਗਏ ਤਾਂ ਕੱਲ ਅਸੀਂ 1 ਵਜੇ ਬਾਜ਼ਾਰ ਬੰਦ ਕਰਕੇ ਧਰਨਾ, ਉਹਨਾਂ ਵੱਲੋਂ ਅਪੀਲ ਵੀ ਕੀਤੀ ਜਾ ਰਹੀ ਹੈ। ਉਹਨਾਂ ਨੂੰ ਕੀ ਕਹਿਣਾ ਚਾਹੋਗੇ ਸਰ ਹੁਣ, ਕਿਉਂਕਿ ਆਰੋਪੀ ਫੜੇ ਗਏ ਹੈ?
ਜੇ ਅਸੀਂ ਆਰੋਪੀ ਫੜਦੇ ਹਾਂ, ਥੋੜਾ ਤੁਸੀਂ ਸਮਝੋ ਇਸ ਗੱਲ ਨੂੰ, ਜਦ ਕ੍ਰਾਈਮ ਹੁੰਦਾ ਉਸ ਨੂੰ ਸਾਨੂੰ ਟੈਕਨੀਕਲ ਢੰਗ ਨਾਲ ਟਰੇਸ ਕਰਨ ਵਿੱਚ ਥੋੜਾ ਜਿਹਾ ਟਾਈਮ ਲੱਗਦਾ। ਸਾਨੂੰ ਉਹ ਟਾਈਮ ਸਾਨੂੰ ਮਿਲਣਾ ਚਾਹੀਦਾ। ਜਿਵੇਂ ਅਸੀਂ ਆਹ ਹੁਣ ਇੰਨੇ ਰਿਕਵਰੀ ਕੀਤੀ ਆ, ਜਿਹੜੀ ਅੱਜ ਇਹ ਰਿਕਵਰੀ ਹੋਈ ਆ, ਇਹ ਵੀ ਸਾਡੀ ਟੈਕਨੀਕਲ ਟੀਮ ਦੀ ਹੈਲਪ ਨਾਲ ਤੇ ਪੁਲਿਸ ਦੀ ਮੁਸਤੈਦੀ ਨਾਲ ਹੀ ਹੋਈ ਆ। ਜਿਹੜੀ ਹੁਣ ਹੋਰ ਵੀ ਤੁਸੀਂ ਕ੍ਰਾਈਮ ਦੀ ਕਹਿ ਰਹੇ ਹੋ ਤਾਂ ਉਹਨਾਂ ਨੂੰ ਵੀ ਜਲਦ ਤੋਂ ਜਲਦ ਅਸੀਂ ਟਰੇਸ ਕਰਕੇ ਦਿਖਾਵਾਂਗੇ।
ਸਰ, ਲੋਕਾਂ
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।